ਸਰਪੰਚ ਸਾਹਿਬ, ਅੱਜ ਤੁਸੀਂ ਸਮੂਹ ਪਿੰਡ ਇੱਥੇ ਗੁਰਦੁਆਰਾ ਸਾਹਿਬ ਨੇ ਇਕੱਠਾ ਹੋਇਆ ਹੈ, ਕਿਸ ਸੰਬੰਧ 'ਚ ਇਕੱਠੇ ਹੋਏ ਹੋ?
ਪਹਿਲਾਂ ਤਾਂ ਮੈਂ ਸਾਰੇ ਪਿੰਡ ਵਾਸੀਆਂ, ਨਗਰ ਨਿਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਮੇਰੇ ਨਿੱਕੇ ਸੱਦੇ ਤੇ ਇੱਥੇ ਇਕੱਠੇ ਹੋਏ। ਗੱਲ ਛੱਬੀ ਤਰੀਕ ਦੀ ਹੈ। ਸਾਡੇ ਪਿੰਡ ਦਾ ਵਿਅਕਤੀ ਗੁਰਪ੍ਰੀਤ ਸਿੰਘ ਪੁੱਤਰ ਹਰਬੰਸ ਸਿੰਘ, ਜਿਸ ਨੇ ਪੰਚਾਇਤ ਤੇ ਦੂਸ਼ਣਬਾਜ਼ੀ ਕੀਤੀ ਹੈ ਅਤੇ ਉਸ ਨੇ ਪੰਚਾਇਤ ਨੂੰ ਚੋਰ ਦੱਸਿਆ, ਚੋਰਾਂ ਦੀ ਚੁਣੀ ਹੋਈ ਪੰਚਾਇਤ ਦੱਸਿਆ, ਸਾਡੇ ਸਾਰੇ ਨੁਮਾਇੰਦਿਆਂ ਨੂੰ ਚੋਰ ਦੱਸ ਰਿਹਾ। ਤੇ ਅਸੀਂ, ਮੈਨੂੰ ਪਿੰਡ ਵਾਲੇ ਕਹਿੰਦੇ ਜਾਂ ਅਸੀਂ ਖੁਦ, ਮੈਂ ਸਰਪੰਚ ਇਹ ਪੁੱਛਣਾ ਚਾਹੁੰਦਾ ਉੱਤੇ ਵੀ ਅਸੀਂ ਕਿਹੜੀ ਚੋਰੀ ਕੀਤੀ ਹੈ, ਸਾਡੀ ਚੋਰੀ ਸਾਬਤ ਕਰ ਦੇਵੇ। ਤੇ ਜੋ ਕਿ ਅਸੀਂ ਇਹ ਇਹਨੇ ਕਿਹਾ, ਇਹਦੀ ਘੋਰ ਨਿੰਦਿਆ ਕਰਦੇ ਹਾਂ, ਘੋਰ ਨਿੰਦਿਆ ਕਰਦੇ ਹਾਂ। ਤੇ ਸਾਡੇ ਸਨਮਾਨ ਨੂੰ ਇਹਨੇ ਬਹੁਤ ਠੇਸ ਪਹੁੰਚਾਈ ਹੈ ਜੀ, ਸਾਡੇ ਕਿਰਦਾਰ ਤੇ ਬਹੁਤ ਬੜਾ ਧੱਬਾ ਲਾਇਆ ਇਹਨੇ, ਜੋ ਕਿ ਸਾਨੂੰ ਇਹਦਾ ਇਨਸਾਫ ਚਾਹੀਦਾ। ਅਸੀਂ ਤੇ ਪੁੱਛਣਾ ਚਾਹੁੰਦੇ ਹਾਂ ਵੀ ਇਹ ਚੋਰ ਕਿਵੇਂ ਹੈ।
ਨਹੀਂ, ਕਿਉਂ ਕਿਹਾ, ਕਿਹੜੀ ਗੱਲੋਂ ਤੁਹਾਨੂੰ ਚੋਰ ਕਿਹਾ ਉਹਨਾਂ ਨੇ?
ਦੇਖੋ ਜੀ, ਪਿੱਛੇ ਵੀ ਪੰਚਾਇਤਾਂ ਬਣੀਆਂ, ਪਿੱਛੇ ਵੀ ਪੰਚਾਇਤਾਂ ਬਣੀਆਂ, ਪਚਵੰਜਾ ਸੰਨ ਦੇ ਰਿਕਾਰਡ ਅਨੁਸਾਰ ਸਾਨੂੰ ਕਹਿ ਰਿਹਾ ਤੁਸੀਂ ਕਬਜ਼ੇ ਨਹੀਂ ਛਡਾਉਂਦੇ, ਅਖੇ ਪੰਚਾਇਤ ਕਬਜ਼ੇ ਨਹੀਂ ਛਡਾ ਰਹੀ ਮੌਜੂਦਾ ਪੰਚਾਇਤ ਨੂੰ, ਇਹ ਕਹਿ ਰਿਹਾ। ਪਹਿਲਾਂ ਮੈਨੂੰ ਇਹ ਮੈਂ ਪੁੱਛਣਾ ਚਾਹੁੰਦਾ ਗੁਰਪ੍ਰੀਤ ਸਿੰਘ ਨੂੰ ਵੀ ਪਚਵੰਜਾ ਸੰਨ ਤੋਂ ਪੰਚਾਇਤਾਂ ਕਿੰਨੀ ਵਾਰ ਬਣ ਚੁੱਕੀਆਂ, ਕਿੰਨੀ ਵਾਰ ਨਵੀਆਂ ਬਣ ਗਈਆਂ, ਕਿੰਨੀਆਂ ਚਲੇ ਗਈਆਂ। ਤੇ ਹੁਣ ਅਸੀਂ ਜਦ ਇਹਨੇ ਕਬਜ਼ਿਆਂ ਦੀ ਗੱਲ ਕੀਤੀ ਤਾਂ ਅਸੀਂ ਜਿੱਥੇ ਇਹਨੇ ਪੰਚਾਇਤੀ ਘਰ ਦਾ ਜੋ ਵੀ ਕਿਹਾ ਤਾਂ ਉਸ ਵਿੱਚ ਅਸੀਂ ਸਾਡੇ ਵੱਲੋਂ ਮਤਾ ਪਿਛਲੇ ਮਹੀਨੇ ਦੋ ਮਹੀਨੇ ਹੋ ਗਏ ਪਾਇਆ ਗਿਆ ਸੀ ਤੇ ਉੱਥੇ ਪਾਰਕ ਵਾਸਤੇ ਪ੍ਰਵਾਨਗੀ ਮਿਲ ਗਈ ਸਾਨੂੰ। ਅਸੀਂ ਇੱਥੇ ਪਾਰਕ ਦਾ ਕੰਮ ਜਲਦ ਤੋਂ ਜਲਦ ਇਹ ਹਫ਼ਤੇ ਸਟਾਰਟ ਕਰਾ ਰਹੇ ਹਾਂ। ਤੇ ਕਦੇ ਅੰਗ ਇੱਧਰ ਧਰਮਸ਼ਾਲਾ ਸੀ ਆਪਣਾ ਜਨਰਲ ਧਰਮਸ਼ਾਲਾ, ਜਨਰਲ ਧਰਮਸ਼ਾਲਾ ਤੇ ਕਹਿੰਦਾ ਕਬਜ਼ਾ, ਉੱਥੇ ਵੀ ਅਸੀਂ ਉਹਦੀ ਰੈਨੋਵੇਟ ਦਾ ਮਤਾ ਪਾ ਕੇ ਉਹਨੂੰ ਦੁਬਾਰਾ ਚੰਗੇ ਢੰਗ ਨਾਲ ਉੱਥੇ ਆਂਗਨਵਾੜੀ ਤੇ ਧਰਮਸ਼ਾਲਾ ਦੋਨੋਂ ਉੱਥੇ ਇਕੱਠੇ ਕਰ ਰਹੇ ਹਾਂ। ਅਤੇ ਹੋਰ ਇਹਨੇ ਕਬਜ਼ਾ ਦੱਸਿਆ ਮਾਤਾ ਰਾਣਾ ਮਾਤਾ ਰਾਣੀਆਂ ਦਾ ਸਥਾਨ ਜੋ ਕਿ ਸਰਦਾਰ ਕੁਲਵੰਤ ਸਿੰਘ ਦੇ ਖੇਤ ਦੇ ਕੋਲ ਆ ਬਿਲਕੁਲ, ਉੱਥੇ ਕੋਈ ਕਬਜ਼ਾ ਨਹੀਂ ਹੈਗਾ, ਕਿਸੇ ਵੀ ਕਿਸਮ ਦਾ ਕਬਜ਼ਾ ਨਹੀਂ। ਸਗੋਂ ਉਹ ਪਰਿਵਾਰ ਨੇ ਸਾਨੂੰ ਇਹ ਅਹਿਸਾਸ ਦਿਲਾਇਆ ਵੀ ਤੁਸੀਂ ਅੱਜੇ ਇੱਟਾਂ ਲਿਆ ਕੇ ਜਿਹੜੀ ਜਗ੍ਹਾ ਹੋਰ ਬਗਲਣੀ ਸਾਡੇ ਖੇਤ ਚੋਂ ਬਗਲ ਲਓ। ਇਹਨੂੰ ਦੱਸੋ ਕੀ ਕਬਜ਼ਾ ਮੰਨਿਆ ਜਾਊਗਾ ਜਿਹੜੇ ਕੰਮ ਇਹ ਇਹਨੇ ਕਬਜ਼ਾ ਦੱਸਿਆ। ਮੈਂ ਕੱਲ੍ਹ ਸਾਡੇ ਪਿੰਡ ਆਮ ਇਜਲਾਸ ਹੋਇਆ ਜੋ ਕਿ ਮਾਨ ਸਰਕਾਰ ਦੁਆਰਾ ਇੱਥੇ ਇਕੱਤਰ ਅਸੀਂ ਸਾਰੇ ਪਿੰਡ ਨੂੰ ਕੀਤਾ, ਸੈਕਟਰੀ ਸਾਹਿਬ ਆਏ, ਪਿੰਡ ਦੇ ਮੋਹਤਬਾਰ ਸਾਰੇ ਆਏ, ਅਸੀਂ ਸਾਡੀ ਪੰਚਾਇਤ ਸਮੂਹ। ਤੇ ਮੈਂ ਕੱਲ੍ਹ ਇਹਨੇ ਇਹ ਪੰਚਾਇ ਕੱਲ੍ਹ ਵੀ ਚੱਲਦੇ ਇਜਲਾਸ 'ਚ ਇਹ ਆਪਣੀਆਂ ਜੋ ਇਹਨੇ ਦਰਖਾਸਤਾਂ ਲਾਈਆਂ ਹੋਈਆਂ ਪਿਛਲੇ ਦਸ ਸਾਲਾਂ ਦੀਆਂ, ਪੰਦਰਾਂ ਸਾਲਾਂ ਦੀਆਂ, ਜਾਂ ਹੁਣ ਵੀ ਮੈਂ ਦਿਖਾ ਦਿਖਾ ਦਿੰਦਾ ਮੇਰੇ ਕੋਲ ਹੈਗੀਆਂ, ਉਹ ਲੈ ਕੇ ਆਇਆ।
ਇਹਨੇ ਪੰਚਾਇਤ ਤੇ ਫਿਰ ਦੂਸ਼ਣਬਾਜ਼ੀ ਕਰਨੀ ਸ਼ੁਰੂ ਕਰਤੀ।
ਠੀਕ ਹੈ।
ਤੇ ਅਸੀਂ ਕਿਹਾ ਵੀ ਜੋ ਪੰਚਾਇਤ ਦੇ ਅਧਿਕਾਰ 'ਚ ਨਹੀਂ ਹੈਗਾ, ਅਸੀਂ ਕਿੱਦਾਂ ਉਹ ਜਗ੍ਹਾ ਨੂੰ ਛੁਡਾ ਸਕਦੇ ਹਾਂ? ਸਾਨੂੰ ਮਾਨਯੋਗ ਜੱਜ ਸਾਹਿਬ, ਮਾਨਯੋਗ ਡੀਸੀ ਸਾਹਿਬ ਕੋਈ ਹਦਾਇਤ ਦੇਵੇ ਪਿੰਡ ਨੂੰ ਵੀ ਇਹ ਜਗ੍ਹਾ ਨਜਾਇਜ਼ ਵਗਲੀ ਹੋਈ ਹੈ ਕਿਸੇ ਦੀ, ਅਸੀਂ ਛੁਡਾ ਦਾਂਗੇ, ਪਰ ਲਾਲ ਲਕੀਰ ਦੇ ਅੰਦਰ ਜੋ ਕਬਜ਼ੇ ਹੈ ਉਹਨਾਂ ਨੂੰ ਕੋਈ ਹੱਕ ਨਹੀਂ ਪੰਚਾਇਤ ਦਾ ਛੁਡਾਉਣ ਦਾ। ਸਗੋਂ ਮਾਨ ਸਰਕਾਰ ਦੁਆਰਾ ਮੀਟਰ ਜਿਹਦੇ ਨੌ ਮੀਟਰ ਹੈ ਲਾਲ ਲਕੀਰ ਦੇ ਅੰਦਰ, ਉਹ ਤਾਂ ਇਹ ਕਹਿ ਰਹੇ ਆ ਵੀ ਉਹ ਜਗ੍ਹਾ ਉਸ ਉਸ ਵਿਅਕਤੀ ਦੇ ਨਾਮ ਕਰ ਦਿੱਤੀ ਜਾਊਗੀ। ਇਹ ਸਾਡੇ ਤੇ ਦੂਸ਼ਣ ਲਾ ਰਿਹਾ ਵੀ ਤੁਸੀਂ ਛਡਾਓ। ਤੁਸੀਂ ਇਹ ਦੱਸੋ ਵੀ ਮੈਨੂੰ ਇਹ ਸੱਚ ਹੈ? ਆ ਪਿੰਡ ਖੜਾ, ਜੇ ਮੈਂ ਝੂਠ ਬੋਲਾਂ ਜਾਂ ਮੇਰੀ ਪੰਚਾਇਤ ਝੂਠ ਬੋਲੇ, ਇਹ ਗੱਲ ਵੀ ਨਹੀਂ ਕਰ ਰਿਹਾ। ਪਿਛਲੇ ਦਸ ਸਾਲ ਦੇ ਵਿੱਚ ਇਹੀ ਕੁਝ ਹੋ ਰਿਹਾ। ਪਹਿਲਾਂ ਵੀ ਇਹਨੇ ਰਾਹ ਦੇ ਰੋੜੇ ਪਿਛਲੀ ਪੰਚਾਇਤ 'ਚ ਵੀ ਬਣੇ ਆ, ਹੁਣ ਵੀ ਬਣਦਾ ਰਿਹਾ।
ਠੀਕ ਹੈ।
ਹਾਂ,
ਤੁਸੀਂ ਸਾਨੂੰ ਦੋਸ਼ਣਬਾਜ਼ੀ ਲਾਈ ਹੈ ਵੀ ਕਿਸ ਆਧਾਰ ਤੇ ਲਾਈ ਹੈ, ਜਦ ਕਿ ਅਸੀਂ ਤੁਸੀਂ ਤਾਂ ਜੀ ਨਵੇਂ ਚ- ਨੁਮਾਇੰਦੇ ਚੁਣੇ ਹੋਏ।
ਦੇਖੋ, ਪਿੰਡ ਵਿੱਚ ਅਕਤੂਬਰ ਮਹੀਨੇ ਤੋਂ ਅਸੀਂ ਜਦ ਵੀ ਆਪਣਾ ਚਾਰਜ ਲਿਆ, ਰਕਾ ਪੰਚਾਇਤੀ ਫੰਡ 'ਚ ਦੋ ਸੌ ਸਤਾਰਾਂ ਰੁਪਈਆ ਮਿਲਿਆ ਸਾਨੂੰ, ਕੋਈ ਫੰਡ ਨਹੀਂ ਸੀ ਪੰਚਾਇਤ ਦਾ। ਜਦ ਕਿ ਅਸੀਂ ਪਿੰਡ ਦੇ ਵਿੱਚ ਜਿਹੜੇ ਵੀ ਕੰਮ ਕਰੇ ਆ ਹੁਣ ਤੱਕ, ਟੋਭਾ ਆਪਣੇ ਪੱਲਿਓਂ ਸਾਫ਼ ਕਰਾਇਆ ਮੇਰੇ ਮੈਂਬਰਾਂ ਨੇ ਮੇਰੇ ਨਾਲ ਮਿਲ ਕੇ, ਮੇਰੇ ਪਿੰਡ ਦੇ ਸਹਿਯੋਗ ਨਾਲ ਹੋਇਆ ਜੀ। ਤੇ ਅਸੀਂ ਪਿੰਡ ਦੇ ਨਾਲ ਖੜੇ ਆ। ਪਿੰਡ ਨੇ ਸਾਨੂੰ ਸਰਬਸੰਮਤੀ ਨਾਲ ਮੌਕਾ ਦਿੱਤਾ, ਜੋ ਕਿ ਪਹਿਲੀ ਵਾਰ ਹੋਇਆ ਪਿੰਡ 'ਚ। ਤੇ ਇਹ ਪੰਚਾਇਤ ਜਦ ਸਾਡੀ ਨਵੀਂ ਬਣਦੀ ਸੀ, ਜਦ ਵੀ ਇਹ ਜਦ ਤੱਕ ਸਾਡੀ ਪੰਚਾਇਤ ਕਲੀਅਰ ਨਹੀਂ ਹੋਈ, ਜਦ ਤੱਕ ਰੋੜਾ ਬਣਦਾ ਰਿਹਾ। ਇਸ ਵਾਰੀ ਵੀ ਪਿੰਡ ਦੇ ਸਾਰੇ ਬੰਦੇ, ਪਤਵੰਤੇ ਸੱਜਣ ਸਭ ਕੁਝ ਜਾਣਦੇ ਆ ਇਹਦੇ ਬਾਰੇ। ਤੁਹਾਡੇ ਕੋਲ ਰਿਪੋਰਟ ਕੱਲੀ ਕੱਲੀ ਤੁਸੀਂ ਪੁੱਛ ਸਕਦੇ ਕਿਸੇ ਤੋਂ ਵੀ ਪੁੱਛ ਲਓ। ਪਰ ਇਹਨੇ ਹੁਣ ਜਦ ਕੋਈ ਵਾਹ ਨਹੀਂ ਚੱਲਦੀ, ਇਹ ਬੰਦਾ ਆਪਣੀ ਪਬਲਿਸਿਟੀ ਲਈ,
ਦੂ-
ਫੋਕੀ ਸ਼ੋਹਰਤ ਲਈ ਇਹ ਕੰਮ ਕਰ ਰਿਹਾ। ਅੱਜ ਤੋਂ ਨਹੀਂ ਕਰ ਰਿਹਾ, ਪੰਦਰਾਂ ਸਾਲ ਤੋਂ ਕਰ ਰਿਹਾ। ਦੇਖੋ, ਮੈਂ ਸਰਪੰਚ ਹੋਣ ਦੇ ਨਾਤੇ ਮੇਰੀ ਕੋਈ ਇਹਦੀ ਨਿੱਜੀ ਦੁਸ਼ਮਣੀ ਨਹੀਂ ਹੈਗੀ, ਪਿੰਡ ਦਾ ਵਾਸੀ ਹੈ। ਅਸੀਂ ਇਹਨੂੰ ਕਹਿੰਦੇ ਆ ਕੋਈ ਆਪਣੇ ਘਰ ਜੋ ਮਰਜ਼ੀ ਕਰੇ, ਪਰ ਬਾਹਰ ਜਦ ਪੰਚਾਇਤ ਦੇ ਵਿੱਚ ਆਉਂਦਾ ਨਾ, ਤਾਂ ਇੱਕ ਦੂਏ ਤੇ ਉਂਗਲੀਆਂ ਚੱਕ ਚੱਕ ਗੱਲਾਂ ਕਰਦਾ, ਜੋ ਅਸੀਂ ਬਰਦਾਸ਼ਤ ਨਹੀਂ ਕਰਨੀਆਂ ਜੀ। ਮੈਨੂੰ ਮੇਰੇ ਮੋਹਤਬਾਰ ਪਿੰਡ ਨੇ ਜਾਂ ਮੇਰੀ ਪੰਚਾਇਤ ਨੂੰ ਪਿੰਡ ਨੇ ਸਿਹਰਾ ਦਿੱਤਾ, ਅਸੀਂ ਇਹ ਇਹਦਾ ਬਰਦਾਸ਼ਤ ਨਹੀਂ ਕਰਾਂਗੇ ਜੀ। ਮੈਂ ਕੱਲ੍ਹ ਵੀ ਇਹੀ ਕਿਹਾ ਵੀ ਜੋ ਜਾਇਜ਼ ਹੋਇਆ, ਸਰਕਾਰ ਵੱਲੋਂ ਜੋ ਹਦਾਇਤ ਹੋਈ, ਕਬਜ਼ਿਆਂ ਦੀ ਗੱਲ ਆਉਂਦੀ ਹੈ, ਸਾਰਾ ਤੁਹਾਨੂੰ ਦੱਸ ਚੁੱਕਿਆ ਮੈਂ ਵੀ ਉਹ ਆਲਰੇਡੀ ਅਸੀਂ ਛੁਡਾ ਚੁੱਕੇ ਹਾਂ।
ਕੋਈ ਮਾਨਯੋਗ ਅਦਾਲਤ 'ਚ ਵੀ ਕੇਸ ਚੱਲਦੇ ਆ ਜੀ?
ਕੇਸ ਦੋ ਜਗ੍ਹਾ ਤੇ ਚੱਲਦੇ ਆ ਜੀ।
ਠੀਕ।
ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਜੀ, ਇਹ ਦਰਖਾਸਤ ਇਹਨੇ ਸੱਤ ਤਿੰਨ ਪੱਚੀ ਨੂੰ ਲਾਈ, ਇਹ ਦਰਖਾਸਤ ਇਹਨੇ ਛੱਬੀ ਤਿੰਨ ਪੱਚੀ ਨੂੰ ਲਾਈ। ਇੱਕ ਦਰਖਾਸਤ ਹੋਰ ਆ ਜਿਹੜੀ ਇਹਨੇ ਅਠਾਈ ਤਿੰਨ ਪੱਚੀ ਨੂੰ ਲਾਈ। ਹੁਣ ਛੱਬੀ ਤੇ ਅਠਾਈ ਦੇ ਵਿੱਚ ਕਿੰਨੇ ਦਿਨਾਂ ਦਾ ਅੰਤਰ ਹੈ? ਸਿਰਫ ਦੋ ਦਿਨਾਂ ਦਾ। ਛੱਬੀ ਤਰੀਕ ਨੂੰ ਸ਼ੁੱਕਰਵਾਰ ਦਿਨ ਬਣਦਾ ਜੀ, ਸਤਾਈ ਅਠਾਈ ਆ ਛੁੱਟੀਆਂ ਆ ਗਈਆਂ ਤਿੰਨ ਜੀ। ਇੰਨੇ 'ਚ ਅਸੀਂ ਕੀ ਐਕਸ਼ਨ ਲੈ ਲਈਏ ਕਿਸੇ ਤੇ, ਮੈਨੂੰ ਇਹ ਦੱਸੋ ਪਹਿਲਾਂ। ਪਰ ਫਿਰ ਵੀ ਅਸੀਂ ਉਹ ਬੰਦੇ ਕੋਲ ਗਏ ਜਿੱਥੇ ਇਹਨੇ ਵੀਡੀਓ ਬਣਾ ਕੇ ਪਾਈ, ਸਾਡੇ ਬਾਰੇ ਦੂਸ਼ਣਬਾਜ਼ੀ ਲਾਈ। ਉਹ ਬੰਦੇ ਨੇ ਸਾਨੂੰ ਪੇਪਰ ਦੇ ਤੇ ਕਹਿੰਦੇ ਸਾਡਾ ਕੋਰਟ ਕੇਸ ਚੱਲਦਾ, ਇਹ ਉਹਨਾਂ ਦੀ ਰਜਿਸਟਰੀ ਹੈ, ਕਹਿੰਦੇ ਸਾਡਾ ਕੋਰਟ ਕੇਸ ਚੱਲਦਾ। ਹੁਣ ਜੋ ਵੀ ਮਾਨਯੋਗ ਅਦਾਲਤ ਦਾ ਸਾਡੀ ਪੰਚਾਇਤ ਨੂੰ ਫੈਸਲਾ ਆਊਗਾ, ਅਸੀਂ ਉਹਨੂੰ ਮੰਨ ਕੇ ਆਪਣੇ ਪਿੰਡ ਨਾਲ ਜਾਂ ਆਪਣੀ ਪੰਚਾਇਤ ਨਾਲ ਮੈਂ ਲੈ ਕੇ ਉਹਨੂੰ ਜਦੇ ਕਾਰਵਾਈ ਕਰੂੰਗਾ ਤੁਰੰਤ ਜੋ ਵੀ ਹੋਊਗੀ। ਪਰ ਗਲਤ ਅਸੀਂ ਬਿਲਕੁਲ ਨਹੀਂ ਕਰਨਾ। ਇਹ ਜੋ ਸਾਨੂੰ ਗਲਤ ਅਪਸ਼ਬਦ ਬੋਲ ਰਿਹਾ, ਇਹ ਆਪਣੇ ਇਹਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ।
ਜੋ ਗੁਰਪ੍ਰੀਤ ਇਹ ਦੂਸ਼ਣ ਲਾਉਂਦਾ ਜੀ ਪ- ਥਾਵਾਂ ਬਾਰੇ, ਉਹ ਮੈਂ ਸੱਤ ਮਰਲੇ ਦੀ ਰਜਿਸਟਰੀ ਬਣਾਈ ਹੈ ਉਹਨਾਂ ਨੂੰ ਅਤੇ ਇਹ ਕਾਗਜ਼ ਪੱਤਰ ਪੰਚਾਇਤ ਕੋਲ ਦੇ ਦਿੱਤੇ, ਬਾਕੀ ਲਾਲ ਲਕੀਰ ਦੇ ਅੰਦਰ ਹੈ ਜੀ।
ਤੇ ਹੁਣ ਮੈਂ ਦੱਸਣਾ ਚਾਹੁੰਦਾ ਜੀ, ਬਾਪੂ ਜੀ ਨੇ ਗੱਲ ਕੀਤੀ ਹੈ ਸੱਤ ਮਰਲੇ ਦੀ ਰਜਿਸਟਰੀ ਜੋ ਕਿ ਇਹਨੇ ਇਸ ਬਲਜਿੰਦਰ ਕੌਰ ਦੇ ਖਿਲਾਫ ਕਿਹਾ ਮਤਾ ਪਵਾ ਕੇ ਪਿਛਲੀ ਪੰਚਾਇਤ ਬਲਜਿੰਦਰ ਬਲਵਿੰਦਰ ਸਿੰਘ ਲਵਲੀ ਤੋਂ ਵੀ ਇਹਦੇ ਕੋਲ ਨਜਾਇਜ਼ ਕਬਜ਼ਾ ਹੈ।
ਜੀ।
ਕਬਜ਼ਾ ਤਾਂ ਇਹਦੇ ਕੋਲ ਸੱਤ ਮਰਲੇ ਦੀ ਰਜਿਸਟਰੀ ਹੈ ਜੀ, ਜੋ ਕਿ ਖਸਰਾ ਨੰਬਰ ਇੱਕ ਸੌ ਇਕੱਤੀ ਦੀ ਅਸਲ ਮਲਕੀਤੀ ਉਹ ਪ੍ਰਾਈਵੇਟ ਬਲਜਿੰਦਰ ਕੌਰ ਦੇ ਨਾਂ ਹੈ ਸੱਤ ਮਰਲੇ। ਤੇ ਬਾਕੀ ਜੋ ਇਹ ਕਹਿ ਰਿਹਾ ਹੈ, ਇਹ ਲਾਲ ਲਕੀਰ ਦੀ ਲਾਲ ਲਕੀਰ ਦੀ ਰਜਿਸਟਰੀ ਹੈ ਜੋ ਬਾਕੀ ਵਾਦੀ ਜਗ੍ਹਾ ਹੈ, ਤੇ ਇਸ ਤੋਂ ਉੱਪਰ ਅਸੀਂ ਇਹਦੇ ਪਰ ਕੋਈ ਕਾਰਵਾਈ ਨਹੀਂ ਕਰ ਸਕਦੇ। ਇਹਨਾਂ ਦਾ ਇਹ ਬਣਦਾ ਹੱਕ ਇਹਨਾਂ ਕੋਲ ਹੈਗਾ। ਜੇ ਕੋਈ ਗੁਰਪ੍ਰੀਤ ਸਿੰਘ ਕੋਲ ਕੋਈ ਪ੍ਰੂਫ ਹੈਗਾ, ਉਹ ਪੰਚਾਇਤ ਨੂੰ ਲਿਆ ਕੇ ਦੇ ਦੇਵੇ, ਜਿਹੜੀ ਵੀ ਜਗ੍ਹਾ ਦਾ ਦੇਣਾ ਜੋ ਸਾਬਤ ਕਰ ਦੇਵੇ ਸਾਨੂੰ, ਅਸੀਂ ਤੁਰੰਤ ਉਹਤੇ ਕਾਰਵਾਈ ਕਰ ਦਾਂਗੇ।
ਨਹੀਂ, ਇਕੱਲੇ ਇਹਨਾਂ ਦੀ ਜਗ੍ਹਾ ਦਾ ਗੁਰਪ੍ਰੀਤ ਨੂੰ ਇਤਰਾਜ਼ ਹੈ ਕਿ ਕਿਸੇ ਹੋਰ ਪਿੰਡ ਨੂੰ ਵੀ ਇਤਰਾਜ਼ ਹੈ?
ਨਹੀਂ, ਇਕੱਲੇ ਗੁਰਪ੍ਰੀਤ ਨੂੰ ਜੀ, ਇਕੱਲੇ ਹੋਰ ਪਿੰਡ ਦੇ ਖੜੇ ਆ
ਉਹਨੂੰ ਹੈ ਜੀ ਇਕੱਲੇ ਨੂੰ। ਗੁਰਪ੍ਰੀਤ ਨੂੰ ਇਤਰਾਜ਼ ਹੈ ਜੀ, ਉਹਨੇ ਕਈ ਵਾਰ ਇਹ ਗੱਲ ਕਰੀ ਹੈ।
ਸਾਰਿਆਂ ਤੋਂ ਪੁੱਛ ਲਓ ਜੀ, ਖੜੇ ਪੰਚਾਇਤ
ਹਾਂਜੀ ਬਜ਼ੁਰਗੋ।
ਹੋਰ ਕਿਸੇ ਨੂੰ ਇਤਰਾਜ਼ ਨਹੀਂ ਜੀ ਹੈਗਾ।
ਅੱਛਾ, ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਰੇ ਖੜੇ ਆ ਜੀ।
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਜਿਹੜਾ ਸੱਤ ਮਰਲੇ ਦੀ ਰਜਿਸਟਰੀ ਹੈ, ਬਾਕੀ ਲਾਲ ਲਕੀਰ ਵਾਲਾ ਉਹਦਾ ਉਹਨੂੰ ਮਿਲਣਾ ਚਾਹੀਦਾ ਜੀ, ਉਹ 'ਤੇ ਕੋਈ ਕੇਸ ਨਹੀਂ ਹੋਣਾ ਚਾਹੀਦਾ।
ਪੰਚਾਇਤ ਨੇ ਕੋਈ ਕਬਜ਼ਾ ਤਾਂ ਨਹੀਂ ਕਰਾਇਆ ਨਵੀਂ ਨੇ?
ਨਹੀਂ ਜੀ, ਪੰਚਾਇਤ ਨੇ ਕੁਝ ਨਹੀਂ ਕਰਾਇਆ ਜੀ।
ਅੱਛਾ ਜੀ, ਤੇ ਇਹ ਕਬਜ਼ਾ ਕਦੋਂ ਦਾ ਹੈ?
ਇਹ ਤਾਂ ਜੀ ਬਹੁਤ ਪੁਰਾਣਾ ਕਬਜ਼ਾ ਜੀ, ਕਈ ਸਾਲ।
ਲਾਲ ਲਕੀਰ ਦਾ ਜਿਹੜਾ ਕਬਜ਼ੇ 'ਚ ਰਹਿੰਦਾ ਉਹ ਮਾਲਕ ਹੈ।
ਲਾਲ ਲਕੀਰ ਵਾਲਾ ਕਬਜ਼ਾ ਤਾਂ ਤੀਹ ਪੈਂਤੀ ਸਾਲ ਪੁਰਾਣਾ ਜੀ ਉਹ।
ਹੁਣ ਤਾਂ ਸਰਕਾਰ ਵੱਲੋਂ ਇਹ ਵੀ ਹੈ ਵੀ ਜਿਹਦੇ ਕੋਲ ਵੀਹ ਸਾਲ ਪੁਰਾਣਾ ਹੈ ਉਹਨਾਂ ਦੇ ਨਾਂ ਕੀਤੀ ਜਾਵੇਗੀ।
ਇਹ ਨਾ ਕੀਤੀ ਜਾਵੇ ਜੀ, ਇਹ ਸਾਰੇ ਹੀ ਕੇਸ ਮੁੱਕ ਜਾਣਗੇ ਜੀ।
ਤੇ ਮੈਂ ਐਂਡ ਬਾਅਦ ਵਿੱਚ ਇਹ ਕਹਿਣਾ ਚਾਹੁੰਦਾ ਵੀ ਗੁਰਪ੍ਰੀਤ ਸਿੰਘ ਪੁੱਤਰ ਹਰਬੰਸ ਸਿੰਘ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ ਪਿੰਡ ਦਾ। ਗੱਲ ਇਹ ਹੈ ਵੀ ਉਹ ਉਂਗਲੀ ਕਰਕੇ ਜਿਹੜਾ ਦੂਸ਼ਣ ਲਾਉਂਦਾ ਨਾ ਪੰਚਾਇਤ ਚ ਆ ਕੇ, ਪਿਛਲੇ ਦਸ ਸਾਲਾਂ ਚ ਲਾਇਆ, ਪੰਦਰਾਂ ਚ ਲਾਇਆ, ਹੁਣ ਮੌਜੂਦਾ ਪੰਚਾਇਤ ਤੇ, ਪਰ ਅਸੀਂ ਸਹਿਣ ਨਹੀਂ ਕਰ ਸਕਦੇ। ਉਹ ਮੇਰੇ ਪਿੰਡ ਵਾਸੀ ਮੇਰੇ ਨਾਲ ਖੜੇ ਆ, ਜੇ ਉਹ ਨਹੀਂ ਹਟਦਾ ਤਾਂ ਅਸੀਂ ਅਗਲੀ ਕਾਰਵਾਈ ਉਹਦੇ ਤੇ ਕਰਾਂਗੇ ਜੋ ਬਣਦੀ ਹੋਊਗੀ। ਹਾਂਜੀ,
ਇਹ ਜਿਹੜੀ ਪਹਿਲਾਂ ਪੰਚਾਇਤ ਵੀ ਰਹੀ ਹੈ, ਉਹਦੇ 'ਚ ਵੀ ਇਹਨੇ ਕੋਈ ਕੰਮ ਨਹੀਂ ਕਰਨ ਦਿੱਤਾ। ਇਹ ਆਹੀ ਦਰਖਾਸਤਾਂ ਦੇਈ ਗਿਆ, ਕੁਛ ਕਰੀ ਗਿਆ, ਕਿਸੇ ਪਰ ਕੇਸ ਪਵਾ ਤਾ, ਫਿਰ ਕਦੇ ਦੂਈ ਪਾਰਟੀ ਦਾ, ਕਦੇ ਦੂਈ ਪਾਰਟੀ ਦਾ, ਪਾਰਟੀਆਂ ਬਦਲਦਾ ਰਹਿੰਦਾ। ਇਹ ਆਪਣੇ ਚੌਧਰ ਵਾਸਤੇ ਹੀ ਫਿਰਦਾ, ਹੁਣ ਵੀ ਸਾਨੂੰ ਕੰਮ ਨਹੀਂ ਕਰਨ ਦਿੰਦਾ। ਬਸ ਇਹਦਾ ਆਹੀ ਆ ਵੀ ਬਾਕੀ ਸਾਰਾ ਪਿੰਡ ਖੜ੍ਹਾ, ਇਹਨਾਂ 'ਤੇ ਪੁੱਛ ਲਓ ਵੀ ਪੰਚਾਇਤ ਕਿੱਦਾਂ।
ਕਹਿਣਾ ਚਾਹੁੰਦੇ ਆ ਸਾਰੀ ਸਮੂਹ ਪੰਚਾਇਤ ਵੱਲੋਂ ਕਿ ਜਦ ਕੋਈ ਵੀ ਕੰਮ ਹੁੰਦਾ ਹੈ, ਉਹ ਰਸਤੇ ਦਾ ਰੋੜਾ ਕਿਉਂ ਬਣਦਾ? ਜੇ ਕੋਈ ਕੰਮ ਗਲੀ ਨਾਲੀ ਦਾ, ਇਹ ਇੱਦਾਂ ਨਹੀਂ ਚਾਹੀਦੀ ਤੀ, ਇਹ ਇੱਦਾਂ ਚਾਹੀਦੀ ਹੈ। ਅਸੀਂ ਨਹੀਂ, ਅਸੀਂ ਦੇਖਿਆ ਪਿਛਲੀ ਪੰਚਾਇਤ ਹੈ ਤਾਂ ਅਸੀਂ ਸ਼ੁਰੂ ਕਰਨਾ, ਸਾਡੇ ਕੋਲ ਫੰਡੇ ਨਹੀਂ। ਅਸੀਂ ਐਮ ਪੀ ਸਾਹਿਬ ਕੋਲ, ਐਮ ਐਲ ਏ ਸਾਹਿਬ ਕੋਲ ਆਪ ਜਾ ਕੇ, ਮੇਰੇ ਮੈਂਬਰ ਨਾਲ ਜਾ ਕੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਉਹਨਾਂ ਕੋਲ ਪੈਸਾ ਲੈਂਦੇ ਹਾਂ, ਗ੍ਰਾਂਟਾਂ ਲੈਂਦੇ ਹਾਂ ਵੀ ਸਾਡੇ ਪਿੰਡ ਦਾ ਦਸ ਪੰਦਰਾਂ ਸਾਲ ਤੋਂ ਕੋਈ ਕੰਮ ਹੀ ਨਹੀਂ ਹੋਇਆ, ਅਸੀਂ ਦਸ ਸਾਲ ਪਿੱਛੇ ਹਾਂ ਪਹਿਲਾਂ ਇਹੀ ਰੌਲਿਆਂ ਕਰਕੇ। ਅਤੇ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੀ ਹੁਣ ਅਸੀਂ ਕੋਈ ਕੰਮ ਕਰਨਾ, ਤੁਸੀਂ ਨਿਸ਼ਾਨਦੇਹੀ ਲੈ ਲਈ ਤੇ ਦੱਸੋ ਉਹਦਾ ਅਧਿਕਾਰ ਹੈਗਾ ਪੁੱਛਣ ਦਾ, ਪੰਚਾਇਤ ਦਾ ਅਧਿਕਾਰ ਹੈਗਾ, ਪੰਚਾਇਤ ਨੂੰ ਪਤਾ ਕਿਵੇਂ ਕਾਇਦੇ ਨਾਲ ਚੱਲਣਾ, ਕਾਨੂੰਨ ਨਾਲ ਚੱਲਣਾ। ਉਹ ਜਿੱਥੇ ਚੱਲ ਸਕਦਾ ਉਹ ਚੱਲੇ, ਪਰ ਸਾਡੇ ਵਿਰੁੱਧ ਨਾ ਚੱਲੇ। ਪੰਚਾਇਤ ਵਿਰੁੱਧ ਚੱਲਣ ਦਾ ਉਹਦਾ ਕੋਈ ਹੱਕ ਨਹੀਂ। ਕੱਲ੍ਹ ਵੀ ਇਹੀ ਕਿਹਾ ਆਮ ਇਜਲਾਸ 'ਚ, ਅੱਜ ਵੀ ਇਹੀ ਗੱਲ ਕਹਿੰਦੇ ਆ, ਸਾਰੇ ਖੜ੍ਹੇ ਆ। ਜੋ ਕਬਜ਼ਿਆਂ ਦੀ ਗੱਲ ਕਰਦਾ ਮੁੜ ਕੇ ਨਾ ਕਰੇ, ਉਹਨੂੰ ਬੇਨਤੀ ਹੈ, ਜੇ ਹਟਿਆ ਨਾ ਤਾਂ ਉਹਦੇ ਤੁਰੰਤ ਕਾਰਵਾਈ ਅਸੀਂ ਕਰਾ ਦੇਣੀ ਹੈ। ਸਾਰੇ ਪਿੰਡ ਦੇ ਜੋ ਬੇਲੀ ਆ, ਮਿੱਤਰ ਆ ਸਾਰੇ।
ਗੁਰਪ੍ਰੀਤ ਜੀ, ਸਾਰੇ ਪਿੰਡ ਨੇ ਨਾ ਇਕੱਠੇ ਹੋਏ ਸੀਗੇ, ਉਹਨਾਂ ਵੱਲੋਂ ਪੰਚਾਇਤ ਨੇ, ਜਿਹੜੀ ਨਵੀਂ ਚੁਣੀ ਪੰਚਾਇਤ ਨੇ ਇਹ ਕਿਹਾ ਵੀ ਗੁਰਪ੍ਰੀਤ ਸਿੰਘ ਨੇ ਸਾਨੂੰ ਪੰਚਾਇਤ ਨੂੰ ਚੋਰ ਕਿਹਾ, ਚੁਣੀ ਹੋਈ ਪੰਚਾਇਤ ਨੂੰ ਚੋਰ ਤੇ ਕਬਜ਼ੇ ਕਰਾਉਣ ਦੇ ਦੋਸ਼ ਲਾਏ ਨੇ। ਕੀ ਕਹਿਣਾ ਚਾਹੁੰਦੇ ਇਸ ਸੰਬੰਧੀ ਤੁਸੀਂ?
ਮੈਂ ਤੁਹਾਨੂੰ ਇਸ ਸੰਬੰਧ ਵਿੱਚ ਦੱਸਣਾ ਚਾਹੁੰਦਾ, ਮੇਰਾ ਕਹਿਣ ਦਾ ਭਾਵ ਹੈ ਵੀ ਚੁਣੇ ਹੋਏ ਨੁਮਾਇੰਦੇ, ਚੁਣੇ ਹੋਏ ਸਰਪੰਚ ਪੰਚ, ਜਿਹੜੇ ਕਬਜ਼ਕਾਰੀ ਲੋਕ ਹੈ, ਜੇ ਉਹਨਾਂ ਦੀ ਮਦਦ ਕਰਦੇ ਹੈ, ਫਿਰ ਉਹਨਾਂ ਨੂੰ ਮੈਂ ਕੀ ਕਹੂੰਗਾ? ਠੀਕ ਹੈ ਜੀ। ਪਰ ਜੋ ਮੌਜੂਦਾ ਇਸ ਟਾਈਮ ਪੰਚਾਇਤ ਹੈ, ਦੋ ਪੰਚ ਤੇ ਸਰਪੰਚ ਕੋਲ ਵੀ ਨਜਾਇਜ਼ ਕਬਜ਼ਾ ਇਸ ਟਾਈਮ ਹੈਗਾ, ਮੇਰੇ ਕੋਲ ਪ੍ਰੂਫ ਹੈ, ਮੈਂ ਵੀਡੀਓ ਸਾਹਿਬ ਨੂੰ ਦੇ ਚੁੱਕਿਆ ਹਾਂ। ਮੈਂ ਇਹ ਨਹੀਂ ਕਿਹਾ ਵੀ ਪੰਚਾਇਤ ਚੋਰ ਹੈ, ਤੁਸੀਂ ਮੇਰੀ ਵੀਡੀਓ ਪਿਛਲੀ ਸੁਣ ਸਕਦੇ, ਜਿਹੜੀ ਉਹ ਵੀਡੀਓ ਤੇ ਮੇਰੇ ਇਤਰਾਜ਼ ਲਾ ਰਹੇ ਹੈ, ਉਹਦੇ ਵਿੱਚ ਮੈਂ ਕਿਹਾ ਵੀ ਜੋ ਕਬਜ਼ਕਾਰੀ ਲੋਕ ਹੈ ਉਹ ਆਪਣੀ ਪੰਚਾਇਤ ਚੋਰਾਂ ਦੀ ਚੁਣ ਲੈਂਦੇ ਆ, ਆਪਣੀ ਪੰਚਾਇਤ, ਇਹ ਸ਼ਬਦ ਹੈ ਮੇਰੇ, ਤੁਸੀਂ ਚੈੱਕ ਕਰ ਸਕਦੇ ਆ। ਪਰ ਜਿਹੜਾ ਪਰਮਜੀਤ ਸਿੰਘ ਪੰਮਾ ਇਸ ਟਾਈਮ ਸਰਪੰਚ ਹੈ, ਪਿਛਲੀ ਟਰਨ ਦੇ ਵਿੱਚ ਵੀ ਪੰਜ ਸਾਲ ਇਹ ਪੰਚ ਰਿਹਾ ਬਲਵਿੰਦਰ ਸਿੰਘ ਦੇ ਨਾਲ, ਇਹਨਾਂ ਕੋਲ ਵੀ ਦਸ ਮਰਲੇ ਪਖਾਨੇ ਵਾਲੀ ਨਜਾਇਜ਼ ਕਬਜ਼ਾ ਹੈਗਾ, ਉਹਦਾ ਮੇਰੇ ਕੋਲ ਪ੍ਰੂਫ ਹੈ, ਮੇਰੇ ਤੇ ਲੈ ਸਕਦੀ ਪੰਚਾਇਤ ਲੈ ਸਕਦੀ ਹੈ ਤੇ ਵੀਡੀਓ ਸਾਹਿਬ ਲੈ ਸਕਦੇ ਨੇ। ਤੇ ਮੌਜੂਦਾ ਸਰਪੰਚ ਵੱਲੋਂ ਪਿੰਡ ਦੀ ਗਲ ਨਾਲੀ ਦੀ ਗਲੀ ਦੇ ਉੱਪਰ ਆਪਣੀ ਬਿਲਡਿੰਗ ਦੀ ਉਸਾਰੀ ਕੀਤੀ ਹੋਈ ਹੈ, ਕਿਆ ਗੱਲ ਉਹਨੂੰ ਕਬਜ਼ਾ ਨਹੀਂ ਮੰਨਦੇ?
ਮੌਜੂਦਾ ਪੰਚ ਜਿਹੜਾ ਨਾਲ ਉਹਦਾ ਸਾਥੀ ਹੈ, ਦਸ ਮਰਲੇ ਪਖਾਨੇ ਉਹਦੇ ਕੋਲ ਹੈ। ਮੈਂ ਤੁਹਾਨੂੰ ਨੰਬਰ ਵੀ ਬੋਲ ਦੇਣਾ, ਖਸਰਾ ਨੰਬਰ ਬੋਲ ਦੇਣਾ, ਉਣਾਸੀ ਨੰਬਰ, ਅੱਸੀ ਨੰਬਰ, ਇਕਿਆਸੀ ਨੰਬਰ ਤੇ ਬਿਆਸੀ ਨੰਬਰ, ਇਹ ਪਖਾਨੇ ਵਾਲੀ ਜਗ੍ਹਾ ਹੈ।
ਇਸ ਇਸ ਸੰਬੰਧੀ ਤੁਸੀਂ ਕੋਈ ਮਾਨਯੋਗ ਅਦਾਲਤ 'ਚ ਕੇਸ ਪਾਇਆ ਵਾ ਵੀ ਉਹਨੇ ਕਬਜ਼ਾ ਕੀਤਾ ਵਾ?
ਇਹ ਕੇਸ ਪਾਉਣੇ ਦਾ ਕੰਮ ਹੈ ਜੀ ਪੰਚਾਇਤਾਂ ਦਾ। ਦਫਾ ਦੋ ਸੌ ਸੱਤ ਦਾ ਕੇਸ ਪੈਂਦਾ ਜੀ ਪੰਚਾਇਤ ਵੱਲੋਂ। ਮੈਂ ਦੋ ਹਜ਼ਾਰ ਸੱਤ ਦੇ ਵਿੱਚ ਪੰਚ ਤਾ ਜੀ, ਅਸੀਂ ਕੇਸ ਪਾਇਆ ਤਾ ਇੱਕ ਪੰਚਾਇਤੀ ਜ਼ਮੀਨ ਤੇ ਛੇ ਕਨਾਲਾਂ ਬਾਰਾਂ ਮਰਲੇ ਤੇ, ਇੱਕ ਪਾਇਆ ਦਾ ਸੀ ਪੰਚਾਇਤੀ ਘਰ ਤੇ। ਸਾਡੀ ਪੰਚਾਇਤ ਚੋਂ ਕੇਸ ਅਸੀਂ ਜਿੱਤ ਗਏ ਤੇ ਅਗਲੀ ਪੰਚਾਇਤ ਨੇ ਉਹਦਾ ਕਬਜ਼ਾ ਲੈਣਾ, ਤਾਂ ਸਾਡੀ ਟਰਨ ਖਤਮ ਹੋ ਗਈ। ਇਹ ਪੰਚਾਇਤ ਦੀ ਜ਼ਿੰਮੇਵਾਰੀ ਹੁੰਦੀ ਹੈ।